ਸਾਲਾਨਾ ਜੋੜ ਮੇਲਾ ਗੁਰਮਤਿ ਸਮਾਗਮ ਉਲੀਕਿਆ ਜਾਂਦਾ ਹੈ, ਜਿੱਥੇ ਵੱਡੀ ਗਿਣਤੀ ਅੰਦਰ ਗੁਰੂ ਦੀਆਂ ਸੰਗਤਾਂ ਹਾਜ਼ਰੀ ਭਰ ਕੇ ਸਤਿਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਰਹੀਆਂ ਨੇ। ਇਸ ਤੋਂ ਪਹਿਲਾਂ ਸਰਤਾਜ ਸਾਹਿਬਾਨ
ਸਾਰਾ ਕੁਝ ਤਾਂ ਸ਼ਾਟ ਚਾਹੀਦਾ ਬਸ ਮਾਰ ਬੱਚਾ। ਅੱਜ ਨਤਮਸਤਕ ਹੋਏ ਹੋ ਤੇ ਬਾਬਾ ਜੀ ਨਾਲ ਗੱਲਬਾਤ ਕੀ ਹੈ ਜੀ?
ਜੀ, ਅ, ਦਸ਼ਮੇਸ਼ ਪਿਤਾ ਬਾਦਸ਼ਾਹ ਦਰਵੇਸ਼ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਭਬੌਰ ਸਾਹਿਬ, ਉਹ ਪਾਵਨ ਪਵਿੱਤਰ ਧਰਤੀ ਜਿੱਥੇ ਗੁਰੂ ਸਾਹਿਬ ਨੇ ਚੌਪਈ ਸਾਹਿਬ ਦੀ ਰਚਨਾ ਕੀਤੀ ਤੇ ਅੱਜ ਭਾਦੋਂ ਦੀ ਅਸ਼ਟਮੀ ਦੇ ਉੱਤੇ ਜਦੋਂ ਅ, ਕੁੱਲ ਸੰਸਾਰ ਜਿਹੜਾ ਹੈ ਚੌਪਈ ਸਾਹਿਬ ਉਚਾਰਨ ਦਿਵਸ ਮਨਾ ਰਿਹਾ, ਲੱਖਾਂ ਦੀ ਤਾਦਾਦ 'ਚ, ਹਜ਼ਾਰਾਂ ਦੀ ਤਾਦਾਦ 'ਚ ਇੱਥੇ ਸੰਗਤ ਆ ਰਹੀ ਹੈ। ਭਾਰੀ ਬਰਸਾਤ ਦੇ ਬਾਵਜੂਦ ਅ, ਤੁਸੀਂ ਦੇਖ ਸਕਦੇ ਹੋ ਸੰਗਤ ਦਾ ਹੜ੍ਹ ਆਇਆ ਹੋਇਆ ਤੇ ਅ, ਅ, ਵੱਖ-ਵੱਖ ਪਿੰਡਾਂ ਵੱਲੋਂ, ਸਾਡੇ ਇਲਾਕੇ ਵੱਲੋਂ ਲੰਗਰ ਵੀ ਲਾਏ ਗਏ ਆ। ਅ, ਇਸ ਮਹਾਨ ਸਥਾਨ ਦੇ ਉੱਤੇ ਚੌਪਈ ਸਾਹਿਬ ਦੇ ਜਿਹੜੇ ਜਾਪ ਲਗਾਤਾਰ ਜਾਰੀ ਹੈ ਤੇ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਹੀ ਅਰਦਾਸ ਕੀਤੀ ਹੈ ਕਿ ਗੁਰੂ ਸਾਹਿਬ ਜੀ, ਇਸ ਵਕਤ ਜੋ ਪੰਜਾਬ ਦੇ ਹਾਲਾਤ ਨੇ, ਪੰਜਾਬ ਦੇ ਹਜ਼ਾਰਾਂ ਹਜ਼ਾਰਾਂ ਏਕੜ ਜ਼ਮੀਨ ਖਾਸ ਕਰਕੇ ਮਾਝੇ ਦੇ ਵਿੱਚ ਜਿਹੜੀ ਹੈ ਉਹ ਰਾਵੀ ਦੇ ਮਾਰ ਹੇਠ ਹੈ। ਗੁਰੂ ਸਾਹਿਬ ਸਹਾਈ ਹੋ, ਆਪ ਜੀ ਸਹਾਈ ਹੋ ਤੇ ਅਗਲੇ ਆਉਣ ਵਾਲੇ ਦਿਨ ਵੀ ਸਾਡੇ ਇਲਾਕੇ ਤੇ ਵੀ ਆਪ ਜੀ ਆਪਣੀ ਕਿਰਪਾ ਰੱਖੋ।
ਬਾਬਾ ਜੀ ਨਾਲ ਗੱਲ
ਬਾਬਾ ਜੀ ਨਾਲ ਅ, ਲ- ਅ,
ਨਹੀਂ, ਮੈਂ ਨਹੀਂ ਖਾਣਾ, ਮੈਨੂੰ ਪੈਕ ਕਰ ਦੇ।
ਤੁਹਾਡੀ ਐਸੀ ਕਿਰਪਾ ਹੋ ਗਈ ਜਿਵੇਂ ਮੈਂ ਦੇਖੋ ਐਵੇਂ ਨਹੀਂ, ਉਹਨਾਂ ਨੇ ਸੱਚੀ ਗੱਲ ਹੈ, ਦੇਖੋ ਮੈਂ ਗੁਰੂ ਸਾਹਿਬ ਦੇ ਸਾਹਮਣੇ
ਨਹੀਂ, ਹੁਣ ਮੰਨ ਮੈਂ ਵੀਹਾਂ ਦਿਨਾਂ ਤੋਂ ਆ ਗਿਆ, ਉਹਨਾਂ ਨੇ ਸਾਡਾ
ਮੈਂ ਤੁਹਾਨੂੰ ਦੱਸਦਾ, ਦੇਖੋ ਨਹੀਂ ਉਹ ਦਿਲੋਂ ਲੱਗੇ।